ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ typing ਦੀ ਸਪੀਡ ਬਣਾਉਣ ਬਾਰੇ। ਬਹੁਤ ਜਲਦ ਤੁਹਾਡੇ ਐਗਜ਼ਾਮ ਆ ਰਹੇ ਆ ਕਲਰਕ ਦੇ, ਅਸਿਸਟੈਂਟ ਦਾ, ਜਿਹਦੇ ਵਿੱਚ ਇੰਗਲਿਸ਼ ਤੇ ਪੰਜਾਬੀ ਦੋਨੋਂ typing ਤੁਸੀਂ ਪਾਸ ਕਰਨੇ ਆ, ਕੁਆਲੀਫਾਈ ਕਰਨਾ 30 ਦੀ ਸਪੀਡ ਨਾਲ। 1 ਮਿੰਟ ਦੇ ਵਿੱਚ 30 ਵਰਡ ਤੁਸੀਂ ਟਾਈਪ ਕਰਨੇ ਆ। ਜੇ ਤੁਹਾਡੀ ਸਪੀਡ 35 ਦੀ ਹੋਏਗੀ, 40 ਦੀ ਹੋਏਗੀ, ਤਾਂ ਹੀ 30 ਵਾਲਾ ਪੇਪਰ ਤੁਹਾਡਾ ਪਾਸ ਹੋਣਾ। ਤੁਸੀਂ ਆਪਦਾ ਟਾਰਗੇਟ 35 ਹੀ ਰੱਖਣਾ। ਹੁਣ ਪੇਪਰ ਦੇ ਵਿੱਚ ਵਰਡ ਡਿਫੀਕਲਟ ਆ ਸਕਦੇ ਆ, ਜਿਹੜੇ ਵਰਡ ਤੁਸੀਂ ਨਹੀਂ ਕੀਤੇ ਹੋਣਗੇ, ਕੁਛ ਵੀ ਨਮੈਰਿਕ ਆ ਸਕਦੇ ਆ। ਗੌਰਮੈਂਟ ਦਾ ਕੋਈ ਪਤਾ ਨਹੀਂ ਹੁੰਦਾ ਕਿਸ ਤਰ੍ਹਾਂ ਕੋਈ ਸਿੰਬਲ ਪਾ ਸਕਦੇ, ਤਾਂ ਉਸ ਟਾਈਮ 'ਤੇ ਬੱਚਾ ਸਲੋ ਹੋ ਜਾਂਦਾ। ਇਸ ਕਰਕੇ ਸਪੀਡ ਆਪਾਂ ਨੂੰ 35 ਦੀ 40 ਦੇ ਵਿੱਚ ਵਿੱਚ ਰੱਖਣੀ ਪਊਗੀ, ਤਾਂ ਹੀ ਆਪਣਾ 30 ਵਾਲਾ ਪੇਪਰ ਪਾਸ ਹੋਣਾ ਹੈ। ਅਤੇ typing ਸਿੱਖਣ ਲਈ ਸਭ ਤੋਂ ਪਹਿਲਾਂ ਤਾਂ ਇੱਕ ਟੀਚਰ ਦਾ ਹੋਣਾ ਜ਼ਰੂਰੀ ਆ। ਜਿਹੜਾ ਪਹਿਲਾ ਮਹੀਨਾ ਹੈਗਾ, ਪਹਿਲੀ ਜਿਹੜੀ ਟੈਕਨੀਕ ਆਪਾਂ ਸਿੱਖਣੀ, ਕਿਸੇ ਟੀਚਰ ਦੇ ਕੋਲ ਬੈਠ ਕੇ ਪ੍ਰੋਪਰ ਸਿੱਖਣੀ ਆ। ਜੇ ਘਰ ਦੇ ਵਿੱਚ ਆਪਾਂ ਕਰਦੇ ਪਏ ਹਾਂ ਅਤੇ ਗਲਤ ਕਰਦੇ ਪਏ ਹਾਂ, ਤਾਂ ਆਪਣੀ ਸਪੀਡ ਨਹੀਂ ਬਣਨੀ। ਜੇ ਤੁਸੀਂ ਖੁਦ ਹੀ ਕਰਦੇ ਪਏ ਹੋ, ਤੁਹਾਨੂੰ ਕੋਈ ਦੇਖਣ ਵਾਲਾ ਨਹੀਂ ਹੈਗਾ, ਤਾਂ ਤੁਹਾਡੀ ਸਪੀਡ ਨਹੀਂ ਬਣਨੀ। ਤੁਸੀਂ ਸਿੱਖ ਜਾਓਗੇ ਬਟਨ ਆਪਣੇ, ਤਾਂ ਉਹ ਸਭ ਕੁਛ ਆ ਜਾਂਦੇ ਆ। ਬਹੁਤ ਸਾਰੀਆਂ YouTube 'ਤੇ ਵੀਡੀਓ ਵੀ ਅਵੇਲੇਬਲ ਹੈਗੀਆਂ, ਤੁਸੀਂ ਉੱਥੋਂ ਦੇਖ ਕੇ ਵੀ ਕਰ ਸਕਦੇ ਹੋ। ਪਰ ਜੇ ਤੁਹਾਡੇ ਉੱਤੇ ਕੋਈ ਟੀਚਰ ਖੜ੍ਹਾ ਹੈ, ਤੁਸੀਂ ਗਲਤ ਕਰਦੇ ਕਿ ਸਹੀ ਕਰਦੇ ਆ, ਤੁਹਾਨੂੰ ਪਹਿਲੇ ਮਹੀਨੇ ਉਹ ਚੈੱਕ ਕਰ ਲਏਗਾ। ਜੇ ਤੁਹਾਡਾ ਪ੍ਰੋਪਰ ਉਹਨੇ ਕਹਿਤਾ ਵੀ ਹੁਣ ਓਕੇ ਆ, ਫਿਰ ਤੁਸੀਂ ਆਪਦੇ ਘਰ ਵਿੱਚ ਬੈਠ ਕੇ ਪ੍ਰੈਕਟਿਸ ਕਰ ਸਕਦੇ ਹੋ। ਜਿੰਨੀ ਮਿਹਨਤ ਵਧਾਓਗੇ, ਉਨੀ ਜਲਦੀ ਤੁਹਾਡੀ ਸਪੀਡ ਬਣ ਜਾਣੀ ਆ। ਅਤੇ ਟਾਰਗੇਟ ਤੁਹਾਡਾ ਸਪੀਡ 35 ਦਾ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਸਪੀਡ ਦਾ ਟਾਰਗੇਟ ਹੋਣਾ ਚਾਹੀਦਾ, ਪਹਿਲਾਂ ਸਪੀਡ ਬਣਨੀ ਚਾਹੀਦੀ ਆ, ਉਸ ਤੋਂ ਬਾਅਦ ਆਪਾਂ ਐਕੂਰੇਸੀ ਲਿਆਉਣੀ ਆਪਣੀ। ਕੋਈ ਜਿਹੜੀ 92% ਸਰਕਾਰ ਨੇ ਐਕੂਰੇਸੀ ਮੰਗੀ ਆ, ਉਹ ਹੋਣੀ ਚਾਹੀਦੀ ਆ। 8% ਤੁਸੀਂ ਗਲਤੀਆਂ ਕਰ ਸਕਦੇ ਹੋ। 300 ਦੇ ਵਰਡ ਦੇ ਵਿੱਚੋਂ 24 ਗਲਤੀਆਂ ਤੁਹਾਨੂੰ ਮਾਫ ਆ, 24 ਗਲਤੀਆਂ ਤੁਸੀਂ ਕਰ ਸਕਦੇ ਹੋ। ਪਰ ਆਪਾਂ ਕੋਸ਼ਿਸ਼ ਕਰਨੀ ਐਕੂਰੇਸੀ ਵੱਧ ਤੋਂ ਵੱਧ ਹੋਵੇ, 95 ਤੋਂ ਉੱਪਰ ਹੀ ਹੋਵੇ ਤਾਂ ਜ਼ਿਆਦਾ ਬੈਟਰ ਰਹੂਗੀ। ਪਹਿਲਾਂ ਆਪਾਂ ਸਪੀਡ ਬਣਾਉਣੀ ਆ, ਫਿਰ ਐਕੂਰੇਸੀ, ਉਸ ਤੋਂ ਬਾਅਦ ਜਿਹੜੀ ਵਰਡਿੰਗ ਆ, ਦੁਨੀਆ ਭਰ ਦੀ ਵਰਡਿੰਗ, ਬਹੁਤ ਸਾਰੀਆਂ ਕਿਤਾਬਾਂ ਹੈਗੀਆਂ, ਮੈਗਜ਼ੀਨ ਹੈਗੇ, ਅਖਬਾਰ ਹੈਗੇ ਆ, ਬਹੁਤ ਸਾਰੀਆਂ YouTube ਤਾਂ ਔਨਲਾਈਨ ਵੈਬਸਾਈਟਾਂ ਹੈਗੀਆਂ ਜਿੱਥੋਂ ਤੁਸੀਂ ਵਰਡਿੰਗ ਨੂੰ ਕਵਰ ਕਰ ਸਕਦੇ ਆ। ਪਹਿਲਾ ਟਾਰਗੇਟ ਆਪਣਾ ਸਪੀਡ ਹੋਣਾ ਚਾਹੀਦਾ। ਟੈਕਨੀਕ ਸਹੀ ਹੋਈ ਤਾਂ ਸਪੀਡ ਬਣ ਜਾਣੀ ਹੈ, ਟੈਕਨੀਕ ਗਲਤ ਹੈਗੀ ਸਪੀਡ ਨਹੀਂ ਬਣਨੀ। ਆਪਾਂ 4-4 5-5 ਘੰਟੇ ਲਾ ਕੇ ਆਪਣੀ ਬਾਹਾਂ ਨਹੀਂ ਥਕਾਉਣੀਆਂ, ਆਪਣਾ ਦਿਮਾਗ ਨਹੀਂ ਥਕਾਉਣਾ। ਦਿਮਾਗ ਤੁਹਾਡਾ ਅਤੇ ਬਾਹਾਂ ਤੁਹਾਡੀਆਂ ਰਿਲੈਕਸ ਹੋਣੀਆਂ ਚਾਹੀਦੀਆਂ। ਸਰਕਾਰ ਨੇ ਤੁਹਾਨੂੰ 20 ਮਿੰਟਾਂ ਵਿੱਚ ਚੈੱਕ ਕਰ ਲੈਣਾ। ਕਈ ਬੰਦੇ 5-5 6-6 ਘੰਟੇ ਲਾਈ ਜਾਂਦੇ ਆ, ਬਾਹਾਂ ਥੱਕ ਜਾਂਦੀਆਂ, ਦਿਮਾਗ ਥੱਕ ਜਾਂਦਾ ਅਤੇ ਬਾਅਦ 'ਚੋਂ ਕਹਿੰਦੇ ਸਪੀਡ ਨਹੀਂ ਬਣਦੀ। typing ਕਰਨੀ ਆ, ਫਾਸਟ ਕਰਨੀ ਆ, ਫਾਸਟ ਕਰਨਾ ਸਪੀਡ ਬਣਨੀ ਆ, ਟਾਈਮ ਲਾਉਣਾ, ਘੰਟੇ ਲਾਉਣਾ ਸਪੀਡ ਨਹੀਂ ਬਣਨੀ। ਉਹਦੇ ਨਾਲ ਵਰਡਿੰਗ ਕਵਰ ਹੋ ਸਕਦੀ ਆ, ਸਪੀਡ ਨਹੀਂ ਬਣਨੀ। ਸਪੀਡ ਉਦੋਂ ਬਣਨੀ ਜਦੋਂ ਆਪਾਂ ਰਿਪੀਟ ਕਰਦੇ ਹਾਂ। 20 ਮਿੰਟ ਟਾਈਪ ਕਰੋ, ਫਾਸਟ ਕਰੋ, ਬ੍ਰੇਕ ਰੱਖ ਲਓ 10 ਮਿੰਟ ਦੇ ਵਿੱਚ, ਫਿਰ ਦੁਬਾਰਾ ਲਾ ਲਓ। ਭਾਵੇਂ ਪੂਰਾ ਦਿਨ ਲੱਗੇ ਰਹੋ, ਪਰ ਵਿੱਚ ਬ੍ਰੇਕ ਹੋਣੀ ਜ਼ਰੂਰੀ ਆ, ਰਿਲੈਕਸ ਹੋਣਾ ਜ਼ਰੂਰੀ ਆ। ਦਿਮਾਗ ਦਾ ਅਤੇ ਬਾਹਾਂ ਦਾ ਰਿਲੈਕਸ ਹੋਣਾ ਜ਼ਰੂਰੀ ਆ। ਬਾਹਾਂ ਥੱਕੇ ਰਹਿਣਗੇ, ਸਪੀਡ ਨਹੀਂ ਬਣਨੀ। ਇਸ ਕਰਕੇ ਰਿਪੀਟ ਕਰੋ। ਇੱਕੋ ਪੈਰਾ ਕੋਈ ਵੀ ਲੈ ਲਓ 300 ਵਰਡ ਦਾ, ਜਾਂ ਚੰਕ 'ਤੇ ਕਰਦੇ ਕੋਈ ਵੀ, ਆਪਾਂ ਇੱਕ ਪੈਰਾ ਲੈਣਾ, ਉਸ 'ਤੇ ਸਪੀਡ ਕੱਢਣੀ ਆ। ਜੇ ਇੱਕੋ ਪੈਰੇ 'ਤੇ ਆਪਾਂ 40 ਦੀ ਸਪੀਡ ਕੱਢਤੀ, ਬਾਕੀ ਜਿਹੜੇ ਹੋਰ ਪੈਰੇ ਆਪਾਂ ਲਗਾਵਾਂਗੇ ਉਸ ਤੋਂ ਬਾਅਦ ਆਪਣੇ ਆਪ 35 ਆ ਜਾਣੀ ਆ, ਆਪਣੇ ਬੱਤੀ 'ਤੇ ਤੁਹਾਡੀ ਆ ਜਾਏਗੀ, ਘੱਟ ਜਾਏਗੀ। ਇੱਕੋ ਪੈਰੇ 'ਤੇ 40 ਕੱਢ ਦਿਓ। ਇਹ ਨਹੀਂ ਡੇਲੀ ਵਰਡਿੰਗ ਨਵੀਂ ਨਵੀਂ ਕਰੀ ਜਾਣੀ ਅਤੇ ਵਰਡ ਨਵੇਂ ਨਵੇਂ ਆਈ ਜਾਣ ਅਤੇ ਆਪਾਂ ਉਹਦੇ ਵਿੱਚ ਹੀ ਉਲਝੀਏ, ਆਪਣਾ ਕੌਨਫੀਡੈਂਸ ਲੂਜ਼ ਹੋਈ ਜਾਵੇ। ਇੱਕੋ ਪੈਰਾ ਕਰਾਂਗੇ ਡੇਲੀ ਤਾਂ ਆਪਣਾ ਕੌਨਫੀਡੈਂਸ ਵਧੇਗਾ ਅਤੇ ਸਪੀਡ ਵੱਧ ਜਾਣੀ ਆ। ਜੇ ਆਪਾਂ ਡੇਲੀ ਬਦਲ ਕੇ ਕਰਦੇ ਪਏ ਹਾਂ, ਡੇਲੀ ਨਵੀਂ ਤੋਂ ਨਵੀਂ ਵਰਡਿੰਗ ਲੈਂਦੇ ਪਏ ਹਾਂ, ਉਹਦੇ ਨਾਲ ਆਪਾਂ ਆਪ ਹੀ ਕਨਫਿਊਜ਼ ਹੋ ਜਾਣਾ।
ਇਸ ਕਰਕੇ ਰਿਪੀਟ ਕਰੋ, ਜਿੰਨਾ ਰਿਪੀਟ ਹੋਊਗਾ ਤੇ ਰਿਲੈਕਸ ਰਹੋਗੇ, ਉਨੀ ਜਲਦੀ ਸਪੀਡ ਬਣਨੀ ਆ। ਬਸ ਤੁਹਾਡੀ ਜਿਹੜੀ ਟੈਕਨੀਕ ਹੈਗੀ ਆ, ਉਹ ਪ੍ਰੋਪਰ ਕਿਸੇ typing ਵਾਲੇ ਜਾਂ ਸਟੈਨੋ ਸ਼ਾਰਟਹੈਂਡ ਵਾਲੇ ਟੀਚਰ ਦੇ ਕੋਲ ਬੈਠ ਕੇ ਪ੍ਰੋਪਰ ਤੁਸੀਂ ਸਿੱਖਣਾ ਇੱਕ ਮਹੀਨਾ। ਉਸ ਤੋਂ ਬਾਅਦ ਤੁਸੀਂ ਆਪਦੇ ਘਰੇ ਜੋ ਮਰਜ਼ੀ ਲੈਪਟਾਪ ਹੈਗਾ ਤੁਹਾਡਾ, ਕੰਪਿਊਟਰ ਹੈਗਾ ਤੇ ਕੀਬੋਰਡ ਤੁਸੀਂ ਆਪਦਾ ਵਧੀਆ ਲੈ ਕੇ ਰੱਖੋ। ਲੋਜੀਟੈਕ ਹੈਗਾ, HP ਹੈਗਾ ਆ, ਜਿਹੜਾ ਤੁਹਾਨੂੰ ਵਧੀਆ ਚੰਗਾ ਲੱਗਦਾ, ਜਿਸ ਤੁਹਾਨੂੰ ਕੰਫਰਟੇਬਲ ਲੱਗਦਾ, ਜਿਹੜਾ ਤੁਸੀਂ ਨਾਲ ਲੈ ਕੇ ਜਾਣਾ ਪੇਪਰ ਦੇ ਵਿੱਚ। ਤੁਸੀਂ ਕੀਬੋਰਡ ਨਵਾਂ ਆਪਦਾ ਲੈ ਲੈਣਾ, ਪੇਪਰ 'ਚ ਅਲਾਊਡ ਹੁੰਦਾ, ਤੁਸੀਂ ਉਹਦਾ ਕੀਬੋਰਡ ਨਾਲ ਲਿਜਾ ਸਕਦੇ ਆ। ਜਿੱਥੇ ਤੁਸੀਂ ਪ੍ਰੈਕਟਿਸ ਕਰਦੇ ਪਏ ਆ, ਉਹੀ ਕੀਬੋਰਡ ਤੁਸੀਂ ਪੇਪਰ ਦੇ ਵਿੱਚ ਲੈ ਕੇ ਜਾਓਗੇ ਤਾਂ ਤੁਹਾਡਾ ਪੇਪਰ ਵਧੀਆ ਹੋਏਗਾ। ਠੀਕ ਹੈ, thank you.